ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, stock clearance ਸੇਲ ਹੋਏਗੀ। ਆਰਟੈਕਸ ਬ੍ਰਾਂਡ ਦੇ ਪਲੱਸ ਬੁਟੀਕ ਸੂਟ ਹੋਣਗੇ ਜੀ ਵਰਕ ਵਾਲੇ ਔਰ ਪਲੱਸ ਏਕੇ ਟੈਕਸ ਦਾ ਟੂ ਟੋਨ ਪਸ਼ਮੀਨੇ ਦਾ ਸੂਟ ਤੁਹਾਨੂੰ ਮਿਲੇਗਾ ਜੀ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ, ਕੁਝ ਇਹਦੇ ਵਿੱਚ ਤੁਹਾਨੂੰ ਵਿਦ ਦੁਪੱਟਾ ਮਿਲਣਗੇ, ਕੁਝ ਵਿਦਆਊਟ ਦੁਪੱਟਾ ਹੋਣਗੇ, ਜਿਹੜੇ ਕਿ ਆਪਾਂ ਲੈਸ ਦੇ ਵਿੱਚ ਪਾਏ ਹੋਏ ਨੇ ਔਰ ਪਲੱਸ ਸ਼ਿਪਿੰਗ ਫ੍ਰੀ ਦੇ ਨਾਲ ਪਾਏ ਨੇ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ, ਇੱਕ ਸੂਟ ਦੇ ਉੱਪਰ ਜਿਹੜੀ ਸ਼ਿਪਿੰਗ ਹੈਗੀ ਆ ਉਹ ਲੱਗੇਗੀ ਜੀ। ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੋਂ ਤੁਹਾਨੂੰ ਜੋ ਮਿਲੇਗਾ ਜੀ, ਫਰੋਜੀ ਕਲਰ ਦਾ ਸੂਟ ਮਿਲੇਗਾ, ਛੋਟੀ ਬੂਟੀ ਦਾ ਪ੍ਰਿੰਟ ਤੁਹਾਨੂੰ ਮਿਲਣ ਵਾਲਾ ਹੈ ਜੀ। 2.5 ਮੀਟਰ ਦੀ ਸ਼ਰਟ ਹੋਏਗੀ, ਬ੍ਰਾਂਡ ਜੋ ਰਹੇਗਾ ਆਰਟੈਕਸ, ਦੇ ਨਾਲ ਤੁਹਾਨੂੰ ਮਿਲਣੀ ਹੈ 3 ਮੀਟਰ ਦੀ ਬਾਟਮ ਜੀ। 3 ਮੀਟਰ ਦੀ ਬਾਟਮ ਹੋਏਗੀ, 2.5 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਜੀ। ਪ੍ਰਾਈਸ ਜੋ ਰਹੇਗਾ, 950 ਵਾਲਾ ਸੂਟ ਤੁਹਾਨੂੰ ਮਿਲਣਾ 850 ਰੁਪਏ ਦੇ ਵਿੱਚ ਔਰ ਪਲੱਸ ਜਿਹੜੀ ਸ਼ਿਪਿੰਗ ਆ ਉਹ ਵੀ ਫ੍ਰੀ ਰਹਿਣ ਵਾਲੀ ਹੈ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ, ਇੱਕ ਸੂਟ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਲੱਗੇਗੀ ਜੀ। ਇਹ ਜਿਹੜਾ ਪ੍ਰਾਈਸ ਸੀ 950 ਵੀ ਕੱਟ ਪੀਸਾਂ ਦੇ ਪ੍ਰਾਈਸ ਵਿੱਚ ਸੀਗਾ ਆ, ਤੇ ਹੁਣ ਇਹ ਕੱਟ ਪੀਸਾਂ ਦਾ ਪ੍ਰਾਈਸ ਆ ਜਿਹੜਾ 850 ਰੁਪਏ ਦੇ ਵਿੱਚ ਜਿਹੜਾ ਹੈਗਾ ਸੂਟ ਤੁਹਾਨੂੰ ਮਿਲੇਗਾ ਜੀ। 3 ਮੀਟਰ ਦੀ ਬਾਟਮ, 2.5 ਮੀਟਰ ਦੀ ਸ਼ਰਟ, ਬ੍ਰਾਂਡ ਰਹੇਗਾ ਆਰਟੈਕਸ ਜੀ। ਛੋਟੀ ਬੂਟੀ ਦਾ ਪ੍ਰਿੰਟ ਰਹਿਣ ਵਾਲਾ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਨੈਕ ਵਰਕ ਦਾ ਸੂਟ ਤੁਹਾਨੂੰ ਮਿਲਣਾ ਹੈ ਜੀ। ਟੂ ਟੋਨ ਪਸ਼ਮੀਨਾ ਰਹਿਣ ਵਾਲਾ ਹੈ ਜੀ, ਟੂ ਟੋਨ ਪਸ਼ਮੀਨਾ ਹੋਏਗਾ। ਇਸ ਦੇ ਨੈਕ ਦੇ ਉੱਪਰ ਪਲੱਸ ਫਰੰਟ ਦੇ ਉੱਪਰ ਜਿਹੜਾ ਹੈਗਾ ਉਹ ਤੁਹਾਨੂੰ ਵਰਕ ਮਿਲੇਗਾ ਜੀ ਔਰ ਬਾਜੂ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ ਜੀ। ਟੂ ਟੋਨ ਪਸ਼ਮੀਨਾ ਰਹਿਣ ਵਾਲਾ, ਲਾਈਨਾਂ ਵਾਲਾ ਪਸ਼ਮੀਨਾ ਤੁਹਾਨੂੰ ਪਸ਼ਮੀਨਾ ਸੂਟ ਮਿਲੇਗਾ। 1100 ਰੁਪਏ ਦੇ ਵਿੱਚ ਜਿਹੜਾ ਹੈਗਾ ਸੂਟ ਇਹ ਤੁਹਾਨੂੰ ਮਿਲ ਜਾਏਗਾ। ਕਾਫੀ ਸੋਹਣਾ ਪਾਰਟੀ ਵੇਅਰ ਸੂਟ ਹੈ ਜਿਹੜਾ ਇਹ ਤੁਹਾਡਾ ਰੈਡੀ ਹੋ ਜਾਏਗਾ ਸਿਰਫ 1100 ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, 950 ਵਾਲਾ ਸੂਟ ਹੈ ਜਿਹੜਾ ਤੁਹਾਨੂੰ ਮਿਲਣਾ ਜੀ 850 ਰੁਪਏ ਦੇ ਵਿੱਚ। ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ, ਲਾਈਟ ਲੈਮਨ ਕਲਰ ਦਾ ਜਿਹੜਾ ਹੈਗਾ ਤੁਹਾਨੂੰ ਇਹ ਪੀਸ ਮਿਲਣਾ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ ਤੇ ਨਾਲ ਹੀ ਤੁਹਾਨੂੰ ਮਿਲਣੀ ਹੈ ਜੀ ਡਿਜੀਟਲ ਪ੍ਰਿੰਟ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਨਾਲ ਤੁਹਾਨੂੰ ਪ੍ਰਿੰਟਡ ਹੀ ਬਾਟਮ ਮਿਲੇਗੀ ਜੀ, ਪ੍ਰਿੰਟਡ ਹੀ ਤੁਹਾਨੂੰ ਮਿਲਣੀ ਹੈ ਸ਼ਰਟ। ਕਾਫੀ ਸੋਹਣਾ ਡਿਜ਼ਾਈਨਰ ਪੀਸ ਰਹਿਣ ਵਾਲਾ ਹੈ ਜੀ। 3 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਜੀ, 3 ਮੀਟਰ ਦੀ ਹੋਏਗੀ ਬਾਟਮ। ਤੁਹਾਨੂੰ ਮਿਲੇਗਾ ਜੀ ਬਹੁਤ ਪਿਆਰਾ ਪਸ਼ਮੀਨੇ ਦਾ ਸੂਟ ਹੋਏਗਾ। ਟੈਬੀ ਲਾਈਨਿੰਗ ਦੀ ਤਰ੍ਹਾਂ ਸਟੱਫ ਦੇ ਵਿੱਚ ਤੁਹਾਨੂੰ ਲਾਈਨਾਂ ਮਿਲਣਗੀਆਂ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ soft and light weight. Digital print ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਨਾਲ ਤੁਹਾਨੂੰ ਮਿਲਣੀ ਹੈ ਪਲੇਨ ਬਾਟਮ।
ਪਲੇਨ ਬਾਟਮ ਮਿਲੇਗੀ ਜੀ ਔਰ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਦੁਪੱਟਾ ਵੀ ਖੁੱਲਾ ਡੁੱਲਾ ਜਿਹੜਾ ਹੈਗਾ ਚਨੌਨ ਦਾ ਤੁਹਾਨੂੰ ਦੁਪੱਟਾ ਮਿਲਣਾ ਜੀ। ਕਾਫੀ ਪਿਆਰਾ ਚਨੌਨ ਦਾ ਦੁਪੱਟਾ ਤੁਹਾਨੂੰ ਮਿਲੇਗਾ। ਪ੍ਰਾਈਸ ਜੋ ਰਹੇਗਾ ਜੀ, 1250 ਵਾਲਾ ਸੂਟ ਤੁਹਾਨੂੰ ਮਿਲੇਗਾ 1150 ਰੁਪਏ ਦੇ ਵਿੱਚ, ਵਿਦ ਦੁਪੱਟਾ ਸੂਟ ਹੋਏਗਾ ਜੀ। ਵਿਦ ਦੁਪੱਟਾ ਸੂਟ ਜੋ ਤੁਹਾਨੂੰ ਮਿਲੇਗਾ ਜੀ 1150 ਰੁਪਏ ਦੇ ਵਿੱਚ। ਬ੍ਰਾਂਡ ਜੋ ਰਹੇਗਾ ਆਰਟੈਕਸ ਹੋਏਗਾ ਜੀ। ਆਰਟੈਕਸ ਬ੍ਰਾਂਡ ਰਹਿਣ ਵਾਲਾ ਹੈ। ਚੈੱਕ ਕਰ ਲਓ ਜੀ, ਆਰਟੈਕਸ ਬ੍ਰਾਂਡ ਹੋਏਗਾ। ਕਾਫੀ ਪਿਆਰਾ ਪਸ਼ਮੀਨੇ ਦਾ ਸੂਟ ਹੋਏਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ A1 stuff ਹੋਏਗਾ ਜੀ, ਸੌਰੀ, ਆਰਟੈਕਸ ਬ੍ਰਾਂਡ ਦਾ ਸਟੱਫ ਰਹਿਣ ਵਾਲਾ ਹੈ। ਇਹ ਹੋਏਗਾ ਡਰਾਈਕਲੀਨ ਪਸ਼ਮੀਨਾ ਸੂਟ ਹੋਏਗਾ, ਜਿਸ ਨੂੰ ਤੁਸੀਂ ਈਜੀ ਵਾਸ਼ ਵੀ ਕਰ ਸਕਦੇ ਹੋ। ਕਾਫੀ ਪਿਆਰਾ ਸਟੱਫ ਹੈ ਜੀ। ਇਹ ਤੁਹਾਨੂੰ ਮਿਲੇਗਾ ਜੀ ਦੋ ਪੀਸਾਂ ਦੇ ਵਿੱਚ। ਪ੍ਰਿੰਟ ਵੀ ਬੜਾ ਹੀ ਪਿਆਰਾ ਔਰ ਕਲਰ ਵੀ ਬਹੁਤ ਪਿਆਰਾ। ਸਕਿਨ ਕਲਰ ਦਾ ਜਿਹੜਾ ਹੈਗਾ ਇਹ ਤੁਹਾਨੂੰ ਸੂਟ ਮਿਲਣਾ ਜੀ। ਇਹ ਮਿਲੇਗਾ ਦੋ ਪੀਸਾਂ ਦੇ ਵਿੱਚ ਹੋਏਗਾ ਜੀ, ਦੋ ਪੀਸਾਂ ਦੇ ਵਿੱਚ ਹੋਏਗਾ। ਪ੍ਰਾਈਸ ਰਹੇਗਾ 950 ਰੁਪਏ। 1050 ਰੁਪਏ ਵਾਲਾ ਸੂਟ ਤੁਹਾਨੂੰ ਮਿਲੇਗਾ 950 ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਜੀ, ਮਸਟਰਡ ਸ਼ੇਡ ਦਾ ਤੁਹਾਨੂੰ ਡਿਜ਼ਾਈਨਰ ਸੂਟ ਮਿਲਣਾ ਜੀ, ਪਸ਼ਮੀਨੇ ਦਾ ਹੋਏਗਾ। ਇਹ ਜਿਹੜੇ ਸਾਰੇ ਸੂਟ ਰਹਿਣ ਵਾਲੇ ਆ ਜੀ, ਸਟਾਕ ਕਲੀਅਰ ਸੇਲ ਦੇ ਵਿੱਚ ਤੁਹਾਨੂੰ ਮਿਲਣਗੇ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਪਲੇਨ ਪੈਨਲ ਮਿਲੇਗਾ। ਪੈਨਲ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। 3 ਮੀਟਰ ਦੀ ਸ਼ਰਟ ਹੋਏਗੀ, ਮਸਟਰਡ ਸ਼ੇਡ ਰਹਿਣ ਵਾਲਾ, ਬ੍ਰਾਂਡ ਰਹੇਗਾ ਜੀ ਆਰਟੈਕਸ। ਆਰਟੈਕਸ ਬ੍ਰਾਂਡ ਰਹਿਣ ਵਾਲਾ ਹੈ ਜੀ। ਸੇਮ ਐਜ਼ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ, ਇਹ ਵਾਲੀ ਹੋਏਗੀ ਬੈਕ। 3 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਜੀ, ਨਾਲ ਤੁਹਾਨੂੰ 3 ਮੀਟਰ ਦੀ ਹੀ ਮਿਲੇਗੀ ਬਾਟਮ ਜੀ। ਕੰਪਲੀਟ ਸੂਟ ਜੋ ਤੁਹਾਨੂੰ ਮਿਲਣ ਵਾਲਾ ਹੈ ਜੀ 850 ਰੁਪਏ ਦੇ ਵਿੱਚ। ਬ੍ਰਾਂਡ ਰਹੇਗਾ ਆਰਟੈਕਸ ਬ੍ਰਾਂਡ ਹੋਏਗਾ ਜੀ। ਪ੍ਰਾਈਸ ਜੋ ਰਹੇਗਾ 850 ਰੁਪਏ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ। ਇੱਕ ਸੂਟ ਦੇ ਉੱਪਰ ਜਿਹੜੀ ਸ਼ਿਪਿੰਗ ਆ ਉਹ ਲੱਗੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲਣ ਵਾਲਾ ਜੀ, ਕਾਫੀ ਪਿਆਰਾ ਡਾਰਕ ਮਸਟਰਡ ਸ਼ੇਡ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ। ਪਿਓਰ ਪਸ਼ਮੀਨੇ ਦਾ ਰਹਿਣ ਵਾਲਾ ਹੈ ਜੀ। ਪੂਰਾ ਪੀਸ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਪਿਓਰ ਪਸ਼ਮੀਨਾ, ਬ੍ਰਾਂਡ ਰਹੇਗਾ ਆਰਟੈਕਸ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ ਡਿਜੀਟਲ ਪ੍ਰਿੰਟ ਔਰ ਫਰੰਟ ਦੇ ਉੱਪਰ ਪੈਨਲ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਸੇਮ ਐਜ਼ ਹੀ ਤੁਹਾਨੂੰ ਨੈਕ ਦੇ ਉੱਪਰ ਵੀ ਹੈਗਾ ਜਿਹੜਾ ਡਿਜੀਟਲ ਪ੍ਰਿੰਟ ਮਿਲਣਾ ਜੀ। ਕਾਫੀ ਪਿਆਰਾ ਪ੍ਰਿੰਟ ਹੈ ਜੀ। ਸੇਮ ਐਜ਼ ਹੀ ਜਿਹੜੀ ਹੈਗੀ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ।
ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਨੇ ਜੀ, ਇਹ ਵਾਲੀ ਹੋਏਗੀ ਬੈਕ। ਇਹਦਾ ਜਿਹੜਾ ਕਲਰ ਉਹ ਪ੍ਰੋਪਰ ਨਹੀਂ ਆ ਰਿਹਾ ਹੈਗਾ ਵੀਡੀਓ ਦੇ ਵਿੱਚ, ਇਹ ਥੋੜਾ ਜਿਹੜਾ ਕਲਾਹੂ ਸ਼ੇਡ ਦੇ ਵਿੱਚ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ, 3 ਮੀਟਰ ਦੀ ਬਾਟਮ ਹੋਏਗੀ, 3 ਮੀਟਰ ਦੀ ਸ਼ਰਟ ਤੁਹਾਨੂੰ ਮਿਲਣ ਵਾਲੀ ਹੈ ਜੀ। ਪ੍ਰਾਈਸ ਰਹੇਗਾ 850 ਰੁਪਏ। 850 ਰੁਪਏ ਦੇ ਵਿੱਚ ਜਿਹੜਾ ਸੂਟ ਆ ਉਹ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਟਾਈ ਡਾਈ ਲੁੱਕ ਦਾ ਜਿਹੜਾ ਹੈਗਾ ਤੁਹਾਨੂੰ ਪੀਸ ਮਿਲੇਗਾ ਜੀ। ਕਾਫੀ ਪਿਆਰਾ ਪਸ਼ਮੀਨਾ ਸੂਟ ਰਹਿਣ ਵਾਲਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਤੁਹਾਨੂੰ ਮਿਲੇਗਾ ਜੀ। ਟਾਈ ਡਾਈ ਲੁੱਕ ਦਾ ਪੀਸ ਹੋਏਗਾ ਜੀ, ਟਾਈ ਡਾਈ ਲੁੱਕ ਦਾ ਪੀਸ ਰਹਿਣ ਵਾਲਾ, ਅੰਬੀਆਂ ਵਾਲਾ ਜਿਹੜਾ ਹੈਗਾ ਤੁਹਾਨੂੰ ਪ੍ਰਿੰਟ ਮਿਲਣਾ ਜੀ। ਸੇਮ ਐਜ਼ I ਤੁਹਾਨੂੰ ਨੈਕ ਦੇ ਉੱਪਰ ਵੀ ਜਿਹੜਾ ਹੈਗਾ ਆ ਉਹ ਪ੍ਰਿੰਟ ਮਿਲੇਗਾ ਜੀ ਔਰ ਸੇਮ ਐਜ਼ I back ਔਰ ਬਾਜੂ ਰਹਿਣ ਵਾਲੀਆਂ ਨੇ ਜੀ। ਕਲਰ ਹੋਏਗਾ ਪੀਕੌਕ। ਲਓ ਜੀ, ਇਹ ਵਾਲੀ ਬਾਜੂ ਹੋਣਗੀਆਂ, ਇਹ ਵਾਲੀ ਮਿਲੇਗੀ ਤੁਹਾਨੂੰ ਬੈਕ ਜੀ, ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ। ਪ੍ਰਾਈਸ ਜੋ ਰਹੇਗਾ 850 ਰੁਪਏ ਜੀ। 850 ਰੁਪਏ ਦਾ ਜਿਹੜਾ ਸੂਟ ਆ ਉਹ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮੂੰਗੀਆ ਕਲਰ ਹੋਏਗਾ, ਮੈਚਿੰਗ ਸੂਟ ਰਹਿਣ ਵਾਲਾ ਜੀ, ਵਿਦ ਦੁਪੱਟਾ ਹੋਏਗਾ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ, ਡਿਜੀਟਲ ਪ੍ਰਿੰਟ ਦੀ ਹੋਏਗੀ ਜੀ। ਨਾਲ ਤੁਹਾਨੂੰ ਮਿਲੇਗੀ ਪਲੇਨ ਬਾਟਮ ਹੋਏਗੀ, ਪਲੇਨ ਬਾਟਮ ਰਹਿਣ ਵਾਲੀ ਹੈ ਜੀ। ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ, ਨਾਲ ਤੁਹਾਨੂੰ ਮਿਲੇਗਾ ਚਿਨੌਨ ਦਾ ਦੁਪੱਟਾ ਜੀ। ਨਾਲ ਤੁਹਾਨੂੰ ਮਿਲਣਾ ਚਿਨੌਨ ਦਾ ਦੁਪੱਟਾ। ਸੂਟ ਦਾ ਜੋ ਪ੍ਰਾਈਸ ਰਹੇਗਾ 1150 ਰੁਪਏ ਜੀ। 1150 ਰੁਪਏ ਦੇ ਵਿੱਚ ਜਿਹੜਾ ਸੂਟ ਆ ਤੁਹਾਨੂੰ ਮਿਲ ਜਾਏਗਾ ਜੀ 1150 ਰੁਪਏ ਦੇ ਵਿੱਚ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ, ਇੱਕ ਸੂਟ ਦੇ ਉੱਪਰ ਜਿਹੜੀ ਸ਼ਿਪਿੰਗ ਆ ਉਹ ਲੱਗੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਿਜ਼ਾਈਨਰ ਸੂਟ ਰਹਿਣ ਵਾਲਾ, ਪਿਓਰ ਪਸ਼ਮੀਨਾ ਵਿਦ ਦੁਪੱਟਾ ਜੀ। ਪੂਰਾ ਸ਼ਰਟ ਪੀਸ ਆ ਜਿਹੜਾ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਇਹ ਵਾਲਾ ਮਿਲਣਾ ਤੁਹਾਨੂੰ ਸ਼ਰਟ ਦਾ ਫਰੰਟ ਹੋਏਗਾ ਜੀ, ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਸੇਮ ਐਜ਼ ਇਹ ਤੁਹਾਨੂੰ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਹੋਏਗੀ ਬੈਕ, ਨਾਲ ਤੁਹਾਨੂੰ ਬੇਸ ਕਲਰ ਦੀ ਹੀ ਮਿਲੇਗੀ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਜੀ ਚਿਨੌਨ ਦਾ ਦੁਪੱਟਾ ਜੀ। ਨਾਲ ਤੁਹਾਨੂੰ ਮਿਲਣਾ ਚਿਨੌਨ ਦਾ ਦੁਪੱਟਾ। ਸੂਟ ਦਾ ਜੋ ਪ੍ਰਾਈਸ ਰਹੇਗਾ ਜੀ ਸਿਰਫ 1150 ਰੁਪਏ ਜੀ। 1150 ਰੁਪਏ ਦੇ ਵਿੱਚ ਜਿਹੜਾ ਸੂਟ ਆ ਉਹ ਤੁਹਾਨੂੰ ਮਿਲ ਜਾਏਗਾ ਜੀ 1150 ਰੁਪਏ ਦੇ ਵਿੱਚ ਵਿਦ ਚਿਨੌਨ ਦੁਪੱਟਾ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, 6 ਮੀਟਰ ਸਟਾਫ ਰਹਿਣ ਵਾਲਾ ਹੈ ਜੀ। ਇੱਕ ਵਰਕ ਤੁਹਾਡੀ ਬਾਜੂ ਦੇ ਉੱਪਰ ਆਏਗਾ ਔਰ ਇੱਕ ਵਾਲਾ ਜਿਹੜਾ ਵਰਕ ਹੋਏਗਾ ਜੀ, ਉਹ ਤੁਹਾਡੀ ਬਾਟਮ ਦੇ ਉੱਪਰ ਆਏਗਾ। ਇਹ ਵਾਲਾ ਜਿਹੜਾ ਵਰਕ ਤੁਹਾਨੂੰ ਮਿਲਣਾ ਜੀ, ਬਾਜੂ ਪਲੱਸ ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ। 3-3 ਮੀਟਰ ਤੁਹਾਨੂੰ ਸਟਾਫ ਮਿਲਣਾ ਹੈ ਜੀ। ਇੱਕ ਪੀਸ ਦਾ ਜੋ ਸਟਾਫ ਰਹਿਣ ਵਾਲਾ ਹੈ ਜੀ, 3 ਮੀਟਰ ਹੋਏਗਾ। 3 ਮੀਟਰ ਤੁਹਾਨੂੰ ਸਟਾਫ ਮਿਲਣਾ ਹੈ ਜੀ। ਦੋ ਪੀਸ ਮਿਲਣਗੇ ਜੀ, 6 ਮੀਟਰ ਸਟਾਫ ਆ ਜਿਹੜਾ ਤੁਹਾਨੂੰ ਮਿਲੇਗਾ ਜੀ। 6 ਮੀਟਰ ਸਟਾਫ ਹੋਏਗਾ। ਪ੍ਰਾਈਸ ਰਹੇਗਾ 950 ਰੁਪਏ ਜੀ। 1050 ਵਾਲਾ ਪੀਸ ਮਿਲੇਗਾ 950 ਰੁਪਏ ਦੇ ਵਿੱਚ ਜੀ। ਦੋ ਸੂਟਾਂ ਤੇ ਸ਼ਿਪਿੰਗ ਫ੍ਰੀ ਹੋਏਗੀ ਜੀ, ਇੱਕ ਸੂਟ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਲੱਗੇਗੀ ਜੀ। 950 ਰੁਪਏ ਦੇ ਵਿੱਚ ਜਿਹੜਾ ਹੈਗਾ 6 ਮੀਟਰ ਸਟਾਫ ਹੋਏਗਾ, ਬਾਜੂ ਔਰ ਬਾਟਮ ਦੇ ਉੱਪਰ ਵਰਕ ਤੁਹਾਨੂੰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਬਲੈਕ ਕਲਰ ਦਾ ਤੁਹਾਨੂੰ ਸੂਟ ਮਿਲੇਗਾ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਕਾਫੀ ਪਿਆਰੀ ਸ਼ਰਟ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਫੁੱਲੀ ਫਰੰਟ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਉਹ ਪ੍ਰਿੰਟ ਮਿਲਣਾ ਜੀ। ਸੇਮ ਐਜ਼ I ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਹਾਂਜੀ, ਸੇਮ ਐਜ਼ I ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ। ਨਾਲ ਤੁਹਾਨੂੰ ਮਿਲੇਗੀ ਜੀ ਬਲੈਕ ਕਲਰ ਦੀ ਬਾਟਮ। ਕਾਫੀ ਪਿਆਰਾ ਪੀਸ ਹੈ ਜੀ। 3 ਮੀਟਰ ਦੀ ਸ਼ਰਟ ਹੈ ਜੀ, 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਮੈਚਿੰਗ ਸੂਟ ਹੋਏਗਾ। ਪ੍ਰਾਈਸ ਰਹੇਗਾ 850 ਰੁਪਏ ਜੀ। 850 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਕਾਫੀ ਪਿਆਰਾ ਪੀਸ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵਰਕ ਵਾਲਾ ਸੂਟ ਰਹਿਣ ਵਾਲਾ। ਇਹ ਵਾਲਾ ਵਰਕ ਜੋ ਤੁਹਾਨੂੰ ਮਿਲੇਗਾ ਜੀ, ਤੁਹਾਡੀ ਬਾਜੂ ਦੇ ਉੱਪਰ ਆਏਗਾ। ਬਾਜੂ ਦੇ ਉੱਪਰ ਤੁਹਾਨੂੰ ਵਰਕ ਮਿਲਣਾ ਹੈ ਜੀ। ਇਹ ਵਾਲਾ ਵਰਕ ਜਿਹੜਾ ਮਿਲੇਗਾ ਤੁਹਾਨੂੰ ਬਾਜੂ ਦੇ ਉੱਪਰ ਹੋਏਗਾ। ਕਾਫੀ ਪਿਆਰਾ ਵਰਕ ਤੁਹਾਨੂੰ ਮਿਲਣਾ ਜੀ ਬਾਜੂ ਦੇ ਉੱਪਰ। ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਫਰੰਟ ਬੈਕ ਜੋ ਹੋਏਗਾ ਸੇਮ ਤੁਹਾਨੂੰ ਮਿਲੇਗਾ। ਫਰੰਟ ਬੈਕ ਸੇਮ ਮਿਲਣ ਵਾਲਾ ਹੈ ਜੀ। ਨਾਲ ਤੁਹਾਨੂੰ ਮਿਲੇਗੀ ਪਲੇਨ ਬਾਟਮ ਜੀ। ਸੂਟ ਦਾ ਪ੍ਰਾਈਸ ਰਹੇਗਾ 950 ਰੁਪਏ ਜੀ। 1050 ਰੁਪਏ ਵਾਲਾ ਸੂਟ ਤੁਹਾਨੂੰ ਮਿਲਣਾ 950 ਰੁਪਏ ਦੇ ਵਿੱਚ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਸਿਮਰ ਪਸ਼ਮੀਨਾ ਸੂਟ ਹੋਏਗਾ। Light weight and soft stuff ਰਹਿਣ ਵਾਲਾ ਜੀ। ਕਲਰ ਹੋਏਗਾ ਜੀ dark mustard shade. Dark mustard shade ਦਾ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਮਿਲੇਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਮੈਚਿੰਗ ਬਾਟਮ। ਨਾਲ ਤੁਹਾਨੂੰ ਮੈਚਿੰਗ ਬਾਟਮ ਮਿਲਣੀ ਹੈ ਜੀ। ਪ੍ਰਾਈਸ ਰਹੇਗਾ 950 ਰੁਪਏ ਜੀ। 1050 ਰੁਪਏ ਵਾਲਾ ਪੀਸ ਜਿਹੜਾ ਮਿਲੇਗਾ ਤੁਹਾਨੂੰ 950 ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਮਿਲੇਗਾ ਜੀ, ਡਿਜ਼ਾਈਨਰ ਪੀਸ ਹੋਏਗਾ। ਕਾਫੀ ਪਿਆਰਾ ਵਰਕ ਵਾਲਾ ਡਿਜ਼ਾਈਨਰ ਸੂਟ ਹੈ ਜੀ।
ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ ਜੀ। ਫਰੰਟ ਘੇਰੇ ਔਰ ਪਲੱਸ ਚਾਕਾਂ ਦੇ ਉੱਪਰ ਤੁਹਾਨੂੰ ਕੰਮ ਮਿਲੇਗਾ। 21 ਇੰਚ ਤੱਕ ਤੁਸੀਂ ਆਰਾਮ ਨਾਲ ਜਿਹੜਾ ਆਪਣਾ ਘੇਰਾ ਉਹ ਰੈਡੀ ਕਰ ਸਕਦੇ ਹੋ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਡਾ ਜੈਕਟ ਟਾਈਪ ਆ ਜਿਹੜਾ ਡਿਜ਼ਾਈਨ ਬਣੇਗਾ, ਸ਼ੋਲਡਰਸ ਦੇ ਉੱਪਰ ਆਏਗਾ ਇਹ ਵਾਲਾ ਡਿਜ਼ਾਈਨ ਔਰ ਇਹ ਵਾਲੀਆਂ ਤੁਹਾਡੀਆਂ ਬਾਜੂ ਰੈਡੀ ਹੋਣਗੀਆਂ ਜੀ। ਕਲਰ ਰਹੇਗਾ ਜੀ ਰਸਟ, ਰਸਟ ਕਲਰ ਹੋਏਗਾ। ਇਹ ਵਾਲੀ ਡਿਜ਼ਾਈਨਿੰਗ ਤੁਹਾਡੀ ਬਾਜੂ ਦੇ ਉੱਪਰ ਆਏਗੀ ਜੀ। ਕਾਫੀ ਪਿਆਰਾ ਵਰਕ ਵਾਲਾ ਪੀਸ ਹੋਏਗਾ, ਕਲਰ ਬੁਰ ਦੀ ਗਾਰੰਟੀ ਹੋਏਗੀ। 1050 ਵਾਲਾ ਪੀਸ ਮਿਲੂਗਾ 950 ਰੁਪਏ ਦੇ ਵਿੱਚ ਜੀ। 950 ਰੁਪਏ ਦੇ ਵਿੱਚ ਜਿਹੜਾ ਹੈਗਾ ਸੂਟ ਆ ਤੁਹਾਨੂੰ ਮਿਲ ਜਾਏਗਾ। ਕਾਫੀ ਪਿਆਰਾ ਪੀਸ ਹੈ ਜੀ। ਪ੍ਰਾਈਸ ਰਹੇਗਾ 950 ਰੁਪਏ ਜੀ। 950 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਇਹਦੇ ਘੇਰੇ, ਫਰੰਟ ਘੇਰੇ ਦੇ ਉੱਪਰ ਪਲੱਸ ਫਰੰਟ ਚਾਕਾਂ ਦੇ ਉੱਪਰ ਵੀ ਤੁਹਾਨੂੰ ਕੰਮ ਆ ਜਿਹੜਾ ਉਹ ਮਿਲੇਗਾ। ਕਲਰ ਰਹੇਗਾ ਜੀ ਰਸਟ, ਰਸਟ ਕਲਰ ਰਹੇਗਾ। ਸਟੱਫ ਹੋਏਗਾ ਪਿਓਰ ਪਸ਼ਮੀਨਾ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਕਾਫੀ ਪਿਆਰੇ ਮੈਚਿੰਗ ਸੂਟ ਰਹਿਣ ਵਾਲੇ ਆ ਜੀ। ਇਹ ਵਾਲਾ ਪੀਸ ਵੀ ਜੋ ਤੁਹਾਨੂੰ ਮਿਲੇਗਾ ਜੀ, ਮੈਚਿੰਗ ਸੂਟ ਰਹਿਣ ਵਾਲਾ ਜੀ। ਕਾਫੀ ਪਿਆਰਾ ਡਿਜੀਟਲ ਪ੍ਰਿੰਟ ਦਾ ਤੁਹਾਨੂੰ ਸੂਟ ਮਿਲੇਗਾ ਜੀ। ਨਾਲ ਤੁਹਾਨੂੰ ਮਿਲਣੀ ਆ ਪਲੇਨ ਬਾਟਮ, ਮੈਚਿੰਗ ਸੂਟ ਹੋਏਗਾ। 850 ਦੇ ਵਿੱਚ ਮਿਲ ਜਾਣਾ ਹੈ ਜੀ। 950 ਰੁਪਏ ਵਾਲਾ ਪੀਸ ਹੈ ਜਿਹੜਾ 850 ਰੁਪਏ ਦੇ ਵਿੱਚ ਮਿਲੇਗਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ, ਕਾਫੀ ਕਲਰ ਦਾ ਸੂਟ ਹੋਏਗਾ ਜੀ। ਕਾਫੀ ਕਲਰ ਦਾ ਸੂਟ ਹੋਏਗਾ ਵਿਦ ਦੁਪੱਟਾ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ, ਨਾਲ ਤੁਹਾਨੂੰ ਮਿਲੇਗੀ ਪਲੇਨ ਬਾਟਮ। ਬਾਟਮ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਜੀ। ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲਣਾ ਹੈ ਜੀ। ਇਹ ਵਾਲਾ ਵਰਕ ਆ ਜਿਹੜਾ ਤੁਹਾਨੂੰ ਬਾਟਮ ਦੇ ਉੱਪਰ ਮਿਲੇਗਾ ਜੀ। ਕਾਫੀ ਪਿਆਰਾ ਕੰਮ ਆ ਜਿਹੜਾ ਤੁਹਾਨੂੰ ਬਾਟਮ ਦੇ ਉੱਪਰ ਮਿਲੇਗਾ। ਡਾਰਕ ਕਾਫੀ ਕਲਰ ਆ ਜਿਹੜਾ ਤੁਹਾਨੂੰ ਮਿਲੇਗਾ। ਇਹ ਥੋੜਾ ਜਿਹਾ ਜ਼ਿਆਦਾ ਹੀ ਡਾਰਕ ਆ ਰਿਹਾ ਵੀਡੀਓ ਦੇ ਵਿੱਚ। ਇਹ ਜਿਹੜਾ ਹੈਗਾ ਆ ਕਾਫੀ ਸ਼ੇਡ ਹੈ ਜੀ, ਕਾਫੀ ਕਲਰ ਹੈ। ਨਾਲ ਤੁਹਾਨੂੰ ਕਾਫੀ ਕਲਰ ਦਾ ਚਨੌਨ ਦਾ ਮਿਲਣਾ ਦੁਪੱਟਾ ਜੀ। ਨਾਲ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੇਗਾ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਚਨੌਨ ਦਾ। ਪ੍ਰਾਈਸ ਜੋ ਰਹਿਣ ਵਾਲਾ ਹੈ 1250 ਦਾ ਤੁਹਾਨੂੰ ਇਹ ਸੂਟ ਮਿਲੇਗਾ ਵਿਦ ਦੁਪੱਟਾ ਜੀ। 1350 ਵਾਲਾ ਸੂਟ ਆ ਜਿਹੜਾ ਉਹ ਮਿਲੇਗਾ 1250 ਦੇ ਵਿੱਚ ਜੀ। ਸ਼ਿਪਿੰਗ ਵੀ ਫ੍ਰੀ ਹੋਏਗੀ, ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਇਹ ਵਾਲਾ ਪੀਸ ਆ ਜੋ ਪਹਿਲਾਂ ਆਪਾਂ ਪੀਸ ਦਿਖਾ ਚੁੱਕੇ ਹਾਂ ਜੀ, ਉਹਦੇ ਨਾਲ ਦਾ ਸੇਮ ਜਿਹੜਾ ਪੀਸ ਆ ਤੁਹਾਨੂੰ ਮਿਲੇਗਾ ਜੀ। ਵਿਦ ਦੁਪੱਟਾ ਹੋਏਗਾ, ਮੈਚਿੰਗ ਸੂਟ ਹੋਏਗਾ ਜੀ ਵਿਦ ਦੁਪੱਟਾ। 1150 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ 1150 ਰੁਪਏ ਦੇ ਵਿੱਚ। ਨੈਕਸਟ ਤੁਹਾਨੂੰ ਮਿਲੇਗਾ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਨਾਲ ਤੁਹਾਨੂੰ ਮਿਲਣੀ ਹੈ ਪਲੇਨ ਬਾਟਮ। ਕਲਰ ਜੋ ਰਹੇਗਾ jet black, jet black colour ਰਹਿਣ ਵਾਲਾ ਜੀ। ਪ੍ਰਾਈਸ ਰਹੇਗਾ 850 ਰੁਪਏ ਜੀ। 850 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਮੈਚਿੰਗ ਸੂਟ ਆ ਉਹ ਮਿਲ ਜਾਏਗਾ। ਬ੍ਰਾਂਡ ਰਹੇਗਾ ਆਰਟੈਕਸ, ਸੁਪੀਰੀਅਰ ਪਸ਼ਮੀਨਾ ਰਹਿਣ ਵਾਲਾ ਜੀ। ਸੁਪੀਰੀਅਰ ਪਸ਼ਮੀਨਾ ਰਹਿਣ ਵਾਲਾ, ਬ੍ਰਾਂਡ ਰਹੇਗਾ ਆਰਟੈਕਸ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬ੍ਰਾਂਡ ਰਹੇਗਾ ਰਾਮਟੈਕਸ, ਮੈਚਿੰਗ ਸੂਟ ਹੋਏਗਾ ਜੀ। ਰਾਮਟੈਕਸ ਬ੍ਰਾਂਡ ਹੋਏਗਾ, ਕਾਫੀ ਪਿਆਰਾ ਸੂਟ ਹੋਏਗਾ।
ਪ੍ਰਾਈਸ ਰਹੇਗਾ 850 ਰੁਪਏ ਜੀ। 850 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਮੈਚਿੰਗ ਸੂਟ ਆ ਉਹ ਮਿਲ ਜਾਏਗਾ ਜੀ। ਬ੍ਰਾਂਡ ਹੋਏਗਾ ਰਾਮਟੈਕਸ। ਕਾਫੀ ਪਿਆਰਾ ਪਸ਼ਮੀਨਾ ਸੂਟ ਹੈ ਜੀ। ਪ੍ਰਾਈਸ ਰਹਿਣ ਵਾਲਾ 850 ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਮੈਚਿੰਗ ਸੂਟ ਹੋਏਗਾ। ਅੰਬੀਆਂ ਵਾਲਾ ਪ੍ਰਿੰਟ ਤੁਹਾਨੂੰ ਮਿਲੇਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਗ੍ਰੇ ਕਲਰ ਦੀ ਬਾਟਮ ਜੀ। ਮੈਚਿੰਗ ਸੂਟ, ਪ੍ਰਾਈਸ ਰਹੇਗਾ 850 ਰੁਪਏ ਜੀ। ਜੇਕਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਇਸ ਦੇ ਵਿੱਚ ਕਲਰ ਵੀ ਤੁਹਾਨੂੰ ਜਿਹੜਾ ਹੈਗਾ ਉਹ ਮਿਲ ਜਾਏਗਾ ਜੀ। 850 ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਮਿਲ ਜਾਏਗਾ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਫ੍ਰੀ ਹੋਏਗੀ ਜੀ, ਇੱਕ ਸੂਟ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਲੱਗੇਗੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।